Punjabi Pitara KPT ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਪੀਪੀਕੇ ਟਾਕਸ ਦੇ ਜ਼ਰੀਏ ਅਸੀਂ ਵੱਖਰੇ ਵੱਖਰੀਆਂ ਸ਼ਖਸੀਅਤਾਂ ਦੇ ਨਾਲ ਗੱਲਬਾਤ ਕਰਦੇ ਹਾਂ, ਲੇਕਿਨ ਜਦੋਂ ਵਿਸ਼ਿਆਂ ਦੀ ਗੱਲ ਆਉਂਦੀ ਹੈ, ਜਦੋਂ ਗੱਲ ਆਉਂਦੀ ਹੈ ਸਾਡੇ ਲੈਂਸ ਦੀ, ਜਦੋਂ ਗੱਲ ਆਉਂਦੀ ਹੈ ਲਾਈਟ, ਕੈਮਰਾ ਤੇ ਐਕਸ਼ਨ ਦੀ, ਤੇ ਬਹੁਤ ਹੀ ਮਹੱਤਵਪੂਰਨ ਰੋਲ ਅਦਾ ਕਰਦੇ ਨੇ ਕੈਮਰਾ। ਲੇਕਿਨ ਜਦੋਂ ਅਸੀਂ ਪੁਰਾਣੇ ਸਮੇਂ ਵੱਲ ਝਾਤ ਮਾਰਦੇ ਹਾਂ ਖਾਸ ਕਰਕੇ, ਤੇ ਇੱਕ ਸੋਚ ਵਿਚਾਰ ਕੀਤੀ ਗਈ ਕਿ ਕਿਸ ਤਰੀਕੇ ਦੇ ਨਾਲ ਅਸੀਂ ਆਪਣੀਆਂ ਯਾਦਾਂ ਨੂੰ ਕੈਪਚਰ ਕਰ ਸਕਦੇ ਹਾਂ, ਔਰ ਉਹਨਾਂ ਨੂੰ ਕੈਪਚਰ ਕਰਨ ਦੇ ਲਈ ਜਿੱਥੇ ਕਿਤਾਬਾਂ ਦੇ ਵਿੱਚ ਲਿਖਿਆ ਗਿਆ, ਉੱਥੇ ਹੀ ਆਕ੍ਰਿਤੀਆਂ ਜਿਹੜੀਆਂ ਨੇ ਉਹ ਬਣਾਉਣੀਆਂ ਸ਼ੁਰੂ ਕੀਤੀਆਂ ਗਈਆਂ। ਹੌਲੀ ਹੌਲੀ ਸਮਾਂ ਰਹਿੰਦਿਆਂ ਬਹੁਤ ਹੀ ਜ਼ਿਆਦਾ ਡਿਵੈਲਪਮੈਂਟ ਹੋਣੀ ਸ਼ੁਰੂ ਹੋਈ ਤੇ ਅਸੀਂ ਫੋਟੋਗ੍ਰਾਫਸ ਨੂੰ ਜਿਹੜਾ ਹੈ ਉਹ ਆਪਣੀਆਂ ਯਾਦਾਂ ਦੇ ਤੌਰ ਤੇ ਇਕੱਠਿਆਂ ਕਰਨਾ ਸ਼ੁਰੂ ਕਰ ਦਿੱਤਾ। ਔਰ ਇਸ ਦੀ ਸ਼ੁਰੂਆਤ, ਔਰ ਜਦੋਂ ਅਸੀਂ ਗੱਲ ਕਰਦੇ ਹਾਂ ਇਤਿਹਾਸ ਦੀ, ਤੇ ਬਹੁਤ ਹੀ ਵੱਡਾ ਹੈ। ਲੇਕਿਨ ਅੱਜ ਖਾਸ ਕਰਕੇ World Photography Day ਦੇ ਉੱਪਰ ਅੱਜ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਜਗਜੀਤ ਸਟੂਡੀਓ ਤੋਂ ਇੰਦਰਪ੍ਰੀਤ ਸਿੰਘ ਜੀ ਦੇ ਨਾਲ। ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ, ਬਹੁਤ ਬਹੁਤ।
ਸੋ ਸਭ ਤੋਂ ਪਹਿਲਾਂ ਤਾਂ ਤੁਸੀਂ ਇਸ ਫੀਲਡ ਦੇ ਨਾਲ ਜੁੜੇ ਹੋਏ ਆ।
ਹਾਂਜੀ।
ਅਸੀਂ ਬਹੁਤ ਸੋਚ ਵਿਚਾਰ ਕਰਦੇ ਹਾਂ ਜਦੋਂ ਵੀ ਕਿਸੇ ਦੇ ਨਾਲ ਗੱਲਬਾਤ ਕਰਨੀ ਹੁੰਦੀ ਹੈ ਉਸ ਖਾਸ ਵਿਸ਼ੇ ਦੇ ਉੱਪਰ। ਜੇ ਅਸੀਂ ਫੋਟੋਗ੍ਰਾਫਸ ਦੀ ਗੱਲ ਕਰਦੇ ਹਾਂ, ਅਸੀਂ ਇਹਨਾਂ ਚੀਜ਼ਾਂ ਦੀ ਸ਼ੁਰੂਆਤ ਕਰਦੇ ਹਾਂ ਆਪਣੀਆਂ ਯਾਦਾਂ ਨੂੰ ਸਮੇਟ ਕੇ ਰੱਖਣ ਦੇ ਲਈ। ਸੋ ਪਹਿਲਾਂ ਤਾਂ ਇਹ ਦੱਸੋ ਕਿ ਤੁਹਾਨੂੰ ਸ਼ੌਂਕ ਸੀਗਾ ਜਾਂ ਫਿਰ ਕਿਸ ਤਰੀਕੇ ਦੇ ਨਾਲ ਤੁਸੀਂ ਇਸ ਫੀਲਡ ਦੇ ਵਿੱਚ ਆਏ?
ਹਾਂਜੀ ਮੈਮ, ਇਸ ਚੀਜ਼ ਦਾ ਬਚਪਨ ਤੋਂ ਸ਼ੌਕ ਵੀ ਸੀਗਾ। ਕੁਝ ਫਾਦਰ ਸਾਹਿਬ ਇਸੇ ਬਿਜ਼ਨਸ ਵਿੱਚ ਹੈਗੇ ਜੀ, ਇਸੇ ਲਾਈਨ ਵਿੱਚ। ਸਾਡੀ ਸ਼ਾਪ ਜਿਸ ਤਰ੍ਹਾਂ 1983 ਤੋਂ ਹੈਗੀ ਹੈ ਜੀ, ਹਨਾ?
ਜੀ।
ਤੇ ਸਟੱਡੀ ਦੇ ਨਾਲ ਨਾਲ ਆਪਾਂ ਸ਼ਾਪ ਤੇ ਵੀ ਬੈਠਦੇ ਸੀਗੇ, ਫਿਰ ਦੇਖਦੇ ਸੀ ਫਾਦਰ ਸਾਹਿਬ ਨੂੰ ਕੰਮ ਕਰਦੇ, ਤੇ ਸ਼ੌਂਕ ਵੀ ਸੀਗਾ। ਹੌਲੀ ਹੌਲੀ, ਪਹਿਲਾਂ ਸੋਚਿਆ ਨਹੀਂ ਸੀ ਵੀ ਇਸ ਨੂੰ ਅੱਗੇ ਗਰੋ ਕਰਾਂਗੇ।
ਜੀ।
ਬਟ ਟਾਈਮ ਟੂ ਟਾਈਮ ਜਿਵੇਂ ਸ਼ੌਂਕ ਦੇ ਕਹਿੰਦੇ ਨਾ ਵੀ ਸ਼ੌਂਕ ਨੂੰ ਫਿਰ ਨਾਲ ਨਾਲ ਆਪਾਂ ਕਨਵਰਟ ਕਰ ਲਈਏ ਬਿਜ਼ਨਸ ਵਿੱਚ ਤੇ ਜ਼ਿਆਦਾ ਗਰੋ ਹੋ ਜਾਂਦਾ ਜੀ।
ਜੀ।
ਤੇ ਫਿਰ ਇਸ ਲਈ ਇਹਨੂੰ ਨਾਲ ਆਪਾਂ ਬਿਜ਼ਨਸ ਵੀ ਐਜ਼ ਏ ਫਾਦਰ ਸਾਹਿਬ ਦੇ ਨਾਲ ਅੱਗੇ ਗਰੋ ਹੀ ਕੀਤਾ ਜੀ, ਹਨਾ?
ਜੀ ਬਿਲਕੁਲ। ਔਰ ਜਦੋਂ ਅਸੀਂ ਗੱਲ ਕਰਦੇ ਹਾਂ ਜ਼ਿੰਦਗੀ ਦੇ ਵਿੱਚ ਅੱਗੇ ਚੱਲਦੇ ਰਹਿਣ ਦੀ, ਖਾਸ ਕਰਕੇ ਇਹ ਇੱਕ ਇਹੋ ਜਿਹਾ ਪ੍ਰੋਫੈਸ਼ਨ ਹੈ ਜਿਸ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ, ਜਦੋਂ ਅਸੀਂ ਮਾਡਰਨ ਸਮੇਂ ਦੇ ਵਿੱਚ ਜੀ ਰਹੇ ਹਾਂ, ਅਸੀਂ ਵਿਚਰ ਰਹੇ ਹਾਂ, ਅਸੀਂ ਆਪਣੀਆਂ ਯਾਦਾਂ ਨੂੰ ਪਲਾਂ ਛਿਨਾਂ ਦੇ ਵਿੱਚ ਹੀ ਕੈਦ ਕਰ ਲੈਂਦੇ ਹਾਂ ਮੋਬਾਈਲ ਫੋਨ ਦੇ ਜ਼ਰੀਏ। ਲੇਕਿਨ ਫੋਟੋਗ੍ਰਾਫੀ ਦਾ ਅਸਲੀ ਮਤਲਬ ਜਿਹੜਾ ਹੈ ਉਹ ਕੈਮਰਾ ਦੇ ਨਾਲ ਹੁੰਦਾ ਹੈ।
ਬਿਲਕੁਲ ਜੀ, ਬਿਲਕੁਲ।
ਸ਼ੁਰੂਆਤ ਵੀ ਕੈਮਰਾ ਤੋਂ ਹੋਈ ਔਰ ਕੈਮਰਾ ਜਿਹੜਾ ਹੈ ਉਹ ਇਤਿਹਾਸ ਰਚਿਆ ਉਸਨੇ ਕਿ ਕਿਵੇਂ ਅਸੀਂ ਆਪਣੀਆਂ ਯਾਦਾਂ ਨੂੰ ਸਮੇਟ ਕੇ ਰੱਖ ਸਕਦੇ ਹਾਂ।
ਐਗਜ਼ੈਕਟ।
ਤੁਸੀਂ ਕਿਵੇਂ ਦੇਖਦੇ ਹੋ ਕਿ ਪਿਛਲੇ ਸਮੇਂ ਦੇ ਵਿੱਚ ਜਦੋਂ ਬਹੁਤ ਜ਼ਿਆਦਾ ਇਹਨਾਂ ਦਾ ਇਸਤੇਮਾਲ ਕੀਤਾ ਜਾਂਦਾ ਸੀ, ਅੱਜ ਦੇ ਸਮੇਂ ਦੇ ਵਿੱਚ ਹਰ ਕੋਈ ਅਸੀਂ ਦੇਖਦੇ ਹਾਂ ਫੋਟੋਗ੍ਰਾਫਰ ਜਿਹੜਾ ਹੈ ਉਹ ਬਣਿਆ ਹੋਇਆ, ਸਾਨੂੰ ਲੱਗਦਾ ਹੈ ਕਿ ਅਸੀਂ ਆਪਣੀਆਂ ਯਾਦਾਂ ਨੂੰ ਕੈਦ ਕਰਕੇ ਸੋਸ਼ਲ ਮੀਡੀਆ ਤੇ ਅਪਲੋਡ ਕਰਨਾ ਹੈ।
ਹਾਂਜੀ।
ਲੇਕਿਨ ਅਸਲ ਮਾਇਨਿਆਂ ਦੇ ਵਿੱਚ ਜਿਹੜੀ ਫੋਟੋਗ੍ਰਾਫੀ ਹੈ, ਕਿਹੜੀਆਂ ਟੈਕਨੀਕਲ ਚੀਜ਼ਾਂ ਜਿਨ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਸੋਚ ਵਿਚਾਰ ਰੱਖਣੀ ਚਾਹੀਦੀ ਹੈ ਕਿ ਜੇ ਇਸ ਫੀਲਡ ਦੇ ਵਿੱਚ ਅੱਗੇ ਕਿਸੇ ਨੇ ਆਉਣਾ ਹੈ ਤਾਂ ਕੀ ਸੋਚ ਵਿਚਾਰ ਕਰੇ ਤੇ ਕਿਸ ਤਰੀਕੇ ਨਾਲ ਉਹ ਟੈਕਨੀਕਲ ਚੀਜ਼ਾਂ ਨੂੰ ਮਾਈਂਡ 'ਚ ਰੱਖੇ?
ਮੈਮ ਦੇਖੋ, ਮਤਲਬ ਜਿਹੜਾ ਇੱਕ ਫੋਟੋਗ੍ਰਾਫਰੀ ਹੈ ਨਾ ਜੀ, ਬੇਸਿਕਲੀ ਤਾਂ ਅੱਜ ਕੱਲ ਹਰੇਕ ਕੋਲ ਆਪਣੇ ਮੋਬਾਈਲ ਹੈਗਾ ਜੀ, ਹਨਾ, ਉਹਦੇ ਵਿੱਚ ਕੈਮਰਾ ਹੈਗਾ ਜੀ ਤੇ ਉਹ ਹਰ ਕੋਈ ਕੈਪਚਰ ਕਰਦਾ ਜੀ, ਆਪਣੇ ਆਪ ਵਿੱਚ ਇੱਕ ਫੋਟੋਗ੍ਰਾਫਰ ਹੈ। ਬਟ ਜੇ ਆਪਾਂ ਇਹਨੂੰ ਐਜ਼ ਇੱਕ ਪ੍ਰੋਫੈਸ਼ਨਲ ਜਾਂ ਇੱਕ ਕੁਆਲਿਟੀ ਵਾਈਜ਼ ਦੇਖਿਆ ਜਾਵੇ ਤੇ ਜਿਹੜਾ ਕੈਮਰਾ ਹੈ ਜੀ, ਕੈਮਰੇ ਨਾਲ ਪਿਕਚਰ ਕੁਆਲਿਟੀ ਜਿਹੜੀ ਹੈ ਕਾਫੀ ਅੱਛੀ ਆਉਂਦੀ ਹੈ ਫੋਨ ਨਾਲੋਂ, ਔਰ ਕਾਫੀ ਇਹਦੇ ਵਿੱਚ ਐਡਵਾਂਸ ਜਿਹੜੀਆਂ ਟੈਕਨੀਕਸ ਹੈਗੀਆਂ ਜਾਂ ਸੌਫਟਵੇਅਰ ਹੈਗੇ ਆ ਜਿਹੜੇ ਕੁਝ ਮੋਬਾਈਲ ਦੇ ਵਿੱਚ ਨਹੀਂ ਹੁੰਦੇ ਜੀ, ਹਨਾ। ਕੁਝ ਇਦਾਂ ਦੀਆਂ ਚੀਜ਼ਾਂ ਹੈਗੀਆਂ ਜਾਂ ਸੈਂਸਰ ਸਾਈਜ਼ ਦਾ ਫਰਕ ਹੁੰਦਾ ਹੈ, ਮਤਲਬ ਵੀ ਜਿਹੜੀ ਇੱਕ DSLR ਜਾਂ ਮਿਰਰਲੈਸ ਦੀ ਕੁਆਲਿਟੀ ਹੈ, ਉਹ ਫੋਨ ਦੇ ਵਿੱਚੋਂ ਕਾਫੀ ਕੁਆਲਿਟੀ ਦਾ ਫਰਕ ਹੈ।
ਜੀ ਬਿਲਕੁਲ, ਦੇਖੋ ਜਦੋਂ ਅਸੀਂ ਗੱਲ ਕਰਦੇ ਹਾਂ ਨਾ AI ਦੀ, ਬਿਲਕੁਲ ਛਾਇਆ ਪਿਆ ਹਰ ਫੀਲਡ ਦੇ ਵਿੱਚ, ਕੋਈ ਵੀ ਖੇਤਰ ਇਹੋ ਜਿਹਾ ਨਹੀਂ ਹੈਗਾ ਜਿਸ ਦੇ ਵਿੱਚ AI ਨੇ ਟੱਚ ਨਾ ਕੀਤਾ ਹੋਵੇ ਸਾਡੀਆਂ ਜ਼ਿੰਦਗੀਆਂ ਨੂੰ। ਔਰ ਖਾਸ ਕਰਕੇ ਜਦੋਂ ਅਸੀਂ ਬੱਚਿਆਂ ਦੀ ਜ਼ਿੰਦਗੀ ਦੀ ਗੱਲ ਕਰਦੇ ਹਾਂ ਨਾ, AI ਦਾ ਸੱਚੀਓ ਬਹੁਤ ਹੀ ਜ਼ਿਆਦਾ ਰੁਝਾਨ ਹੋ ਗਿਆ ਹੈ। ਐਪਲੀਕੇਸ਼ਨਸ ਦੀ ਗੱਲ ਕਰਦੇ ਹਾਂ ਤੇ ਫੋਟੋਗ੍ਰਾਫੀ ਦੇ ਵਿੱਚ ਖਾਸ ਕਰਕੇ ਕੀ ਅਸਰ ਰਿਹਾ ਤੇ ਆਉਣ ਵਾਲੇ ਸਮੇਂ 'ਚ ਕੀ ਦੇਖਦੇ ਹੋ ਤੁਸੀਂ? ਜ਼ਰੂਰ ਐਸੋਸੀਏਸ਼ਨਸ ਦੇ ਨਾਲ ਜੁੜੇ ਹੋਏ ਹੋਵੋਗੇ, ਤੁਸੀਂ ਗੱਲਬਾਤ ਕਰਦੇ ਹੋਵੋਗੇ, ਰਾਬਤਾ ਕਾਇਮ ਕਰਦੇ ਹੋਵੋਗੇ, ਫੋਟੋਗ੍ਰਾਫਰਸ ਮਿਲ ਕੇ ਆਪਸ 'ਚ ਗੱਲਬਾਤ ਕਰਦੇ ਹੋਵੋਗੇ। ਸੇ ਵਿਚਾਰ ਚਰਚਾ ਦਾ ਕਿਹੜਾ ਇਹੋ ਜਿਹਾ ਵਿਸ਼ਾ ਜਿਹੜਾ AI ਨੂੰ ਤੇ ਫੋਟੋਗ੍ਰਾਫੀ ਦੇ ਫਿਊਚਰ ਨੂੰ ਦਰਸਾਉਂਦਾ ਹੈ?
ਮੈਮ ਦੇਖੋ, ਫੋਟੋਗ੍ਰਾਫੀ ਦੇ ਵਿੱਚ AI ਦਾ ਹੁਣ ਸਾਡੇ ਵੀ ਯੂਜ਼ ਹੋਣਾ ਸ਼ੁਰੂ ਹੋ ਗਿਆ। ਜਿਸ ਤਰ੍ਹਾਂ ਫੋਟੋਸ਼ਾਪ 2023 ਜਾਂ 24, ਉਹਦੇ ਵਿੱਚ AI generated tools ਆ ਗਏ ਆ। ਉਹਦੇ ਵਿੱਚ ਇਦਾਂ ਵੀ ਆਪਾਂ ਜੇ ਤਾਂ AI ਨੂੰ ਆਪਾਂ ਟਾਈਮਲੀ ਸਿੱਖ ਲੈਂਦੇ ਆ, ਇੱਕ ਟੈਕਨੋਲੋਜੀ ਹੈ, ਠੀਕ ਹੈ ਜੀ, ਇੱਕ ਰੈਵੋਲੂਸ਼ਨ ਆ, ਜੇ ਇਹਨੂੰ ਆਪਾਂ ਇੱਕ ਸਿੱਖ ਲੈਂਦੇ ਟਾਈਮ ਨਾਲ ਤੇ ਆਪਾਂ ਟਾਈਮ ਨਾਲ ਉਹਨੂੰ ਅੱਗੇ ਜਾ ਸਕਦੇ ਆ। ਜੇ ਆਪਾਂ ਨਹੀਂ ਸਿੱਖਦੇ AI ਨੂੰ, ਟੈਕਨੋਲੋਜੀ ਦੇ ਨਾਲ ਆਪਾਂ ਨਹੀਂ ਚੱਲਦੇ, ਫਿਰ ਆਪਾਂ ਟਾਈਮ ਤੋਂ ਥੋੜਾ ਪਿੱਛੇ ਰਵਾਂਗੇ। AI ਨਾਲ ਆਪਾਂ ਦੇਖੋ ਕੰਪੈਰੀਜ਼ਨ ਵੀ ਕਰ ਸਕਦੇ ਹਾਂ ਤੇ ਕਈ ਗੱਲਾਂ ਤੇ ਨਹੀਂ ਵੀ ਕਰ ਸਕਦੇ। ਦੇਖੋ, ਫੋਟੋਗ੍ਰਾਫੀ ਇੱਕ ਆਰਟ ਹੈ ਜੀ, ਹਨਾ। ਇੱਕ ਆਰਟਿਸਟ ਜਿਹੜਾ ਹੁੰਦਾ ਹੈ ਜੀ, ਉਹ ਮੈਨੂਅਲੀ ਸਾਰਾ ਬ੍ਰੇਨ ਨਾਲ ਆਪਣੇ ਸੋਚਦਾ, ਕਿੱਦਾਂ ਉਹਨੇ ਲਾਈਟਿੰਗ ਦੇਣੀ, ਕਿੱਦਾਂ ਉਹਨੇ ਫਰੇਮਿੰਗ ਕਰਨੀ, ਕਿੱਦਾਂ ਉਹਨੇ ਪੋਜ਼ਿੰਗ, ਜੋ ਵੀ ਸਾਰਾ ਕੁਝ ਕਰਨਾ, ਹਨਾ। ਹਾਲਾਂਕਿ AI ਨਾਲ ਵੀ ਇਹ ਚੀਜ਼ਾਂ, ਮਤਲਬ ਹੁਣ ਆਪਾਂ ਕਹਿ ਸਕਦੇ 2025 ਚੱਲ ਰਿਹਾ ਜੀ, ਅਜੇ AI ਦਾ ਕਹਿ ਲਓ ਵੀ 1 ਜਾਂ 2 ਸਾਲ ਦੇ ਵਿੱਚ ਹੀ ਆਪਾਂ ਦੇਖ ਰਹੇ ਹਾਂ ਬਹੁਤ ਐਡਵਾਂਸ ਹੁੰਦੀ ਜਾ ਰਹੀ ਡੇ ਬਾਈ ਡੇ। ਇਦਾਂ ਹੀ ਆਪਾਂ ਜੇ 2030 ਤੱਕ ਲੈ ਕੇ ਚੱਲੀਏ ਤੇ ਮੈਨੂੰ ਲੱਗਦਾ ਕਾਫੀ ਜ਼ਿਆਦਾ ਐਡਵਾਂਸ ਜਿਹੜੀ ਹੈ AI ਹੋ ਜਾਏਗੀ। ਉਹਦੇ ਵਿੱਚ ਇਹ ਵੀ ਹੁਣ ਜ਼ਿਆਦਾ ਆਪਾਂ ਉਹਦੇ ਨਾਲ ਨਾਲ ਚੱਲੀਏ ਤੇ ਜਾਂ ਫਿਰ ਆਪਾਂ ਮਤਲਬ ਬਿਲਕੁਲ ਜੇ ਆਪਾਂ ਨਹੀਂ ਚੱਲਦੇ ਤੇ ਫਿਰ ਆਪਾਂ ਕਾਫੀ ਪਿੱਛੇ ਰਹਿ ਜਾਵਾਂਗੇ ਸਮੇਂ ਤੋਂ। ਬਾਕੀ ਜਿਹੜਾ ਹੈ ਜੀ ਵੀ ਇੱਕ ਟੈਕਨੋਲੋਜੀ ਹੈ, ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ ਹੋਣੀ ਚਾਹੀਦੀ ਜਾਂ ਨਹੀਂ ਹੋਣੀ ਚਾਹੀਦੀ। ਉਹਨੂੰ ਟੈਕਨੋਲੋਜੀ ਨੂੰ ਆਪਾਂ ਅਡਾਪਟ ਕਰ ਲਵਾਂਗੇ ਤੇ ਵਧੀਆ ਰਵਾਂਗੇ।
ਜੀ ਬਿਲਕੁਲ, ਬਿਲਕੁਲ, ਸਮੇਂ ਦੀ ਚਾਲ ਚੱਲਦੇ ਰਹਿਣਾ ਚਾਹੀਦਾ ਹੈ। ਵੈਸੇ ਵੀ ਬਦਲ ਜ਼ਿੰਦਗੀ ਦਾ ਇੱਕ ਬਹੁਤ ਹੀ ਮਹੱਤਵਪੂਰਨ ਹਿੱਸਾ ਹੈ ਔਰ change is the law of nature ਅਸੀਂ ਬਹੁਤ ਹੀ ਲੰਬੇ ਸਮੇਂ ਤੋਂ ਸੁਣਦੇ ਵੀ ਆ ਰਹੇ ਹਾਂ। ਔਰ ਇੱਕ ਗੱਲ ਹੋਰ ਅਸੀਂ ਦੇਖੀ ਹੈ ਕਿ ਜਦੋਂ ਨਾ ਆਮ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਹੋਇਆਂ ਫੋਟੋਗ੍ਰਾਫਸ ਖਿੱਚੀਆਂ ਜਾਂਦੀਆਂ ਨੇ। ਜੇ ਅਸੀਂ ਹਸਬੈਂਡ ਵਾਈਫ ਦੀ ਗੱਲ ਕਰਦੇ ਹਾਂ ਤੇ ਫੋਟੋਗ੍ਰਾਫਸ ਕਲਿੱਕਡ ਬਾਈ ਵਾਈਫ ਤੇ ਉਹ ਬੜੀਆਂ ਵਧੀਆ ਹੁੰਦੀਆਂ ਨੇ, ਕੈਪਚਰਿੰਗ ਅੱਛੀ ਹੈ, ਜਾਂ ਫਿਰ ਹਸਬੈਂਡ ਦੇ ਵੱਲੋਂ ਕਲਿੱਕ ਕੀਤੀ ਹੈ ਤੇ ਉਹ ਆਈ ਬੰਦ ਆ ਗਈ, ਇਹ ਹੋ ਗਿਆ, ਫੋਕਸ ਨਹੀਂ ਹੋਇਆ, ਤੁਸੀਂ ਸਾਈਡ ਦੀ ਫੋਟੋ ਖਿੱਚ ਦਿੱਤੀ ਹੈ।
ਹਾਂਜੀ, ਕਈ ਇਦਾਂ ਦੀਆਂ ਰੀਲਸ ਬਣਦੀਆਂ ਜੀ, ਬਿਲਕੁਲ ਜੀ।
ਸਿਸਟਰ ਬ੍ਰਦਰਸ ਦੇ ਵਿੱਚ ਵੀ ਨੋਕ ਝੋਕ ਦਾ ਕਾਰਨ ਬਣਦੇ ਕਿ ਤੁਸੀਂ ਫੋਟੋਗ੍ਰਾਫ ਸਹੀ ਨਹੀਂ ਖਿੱਚੀ। ਸੋ ਇਹਦਾ ਮਤਲਬ ਹੈ ਕਿ ਕਿਤੇ ਨਾ ਕਿਤੇ ਸਾਨੂੰ ਟੈਕਨੀਕਲ ਚੀਜ਼ਾਂ ਸਿੱਖਣ ਦੀ ਜ਼ਰੂਰਤ ਹੈ। ਬੇਸ਼ੱਕ ਅਸੀਂ ਫੋਨ ਦੇ ਨਾਲ ਫੋਟੋਗ੍ਰਾਫ ਕਲਿੱਕ ਕਰ ਰਹੇ ਹਾਂ। ਸੋ ਜੇ ਅਸੀਂ ਕਿਸੇ ਵਧੀਆ ਸਪੌਟ ਤੇ ਜਾਂਦੇ ਹਾਂ, ਚਾਹੇ ਉਹ ਅਸੀਂ ਨੈਚੁਰਲ ਲਾਈਟ ਦੀ ਗੱਲ ਕਰ ਲਈਏ ਜਾਂ ਕਿਸੇ ਵੀ ਚੀਜ਼ ਦੀ, ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਮੋਬਾਈਲ ਜਾਂ ਫਿਰ ਅੱਜਕੱਲ ਕੈਮਰਾਜ਼ ਦਾ ਵੀ ਬਹੁਤ ਰੁਝਾਨ ਹੈ, ਬੱਚੇ ਵੀ ਖਰੀਦ ਰਹੇ ਨੇ, ਵੱਡੇ ਵੀ ਖਰੀਦ ਰਹੇ ਨੇ।
ਬਿਲਕੁਲ ਜੀ।
ਸੋ ਕਿਹੜੀਆਂ ਉਹ ਖਾਸ ਟੈਕਨੀਕਲ ਚੀਜ਼ਾਂ ਹੈ, ਜਾਂ ਅਸੀਂ ਸੈਟਿੰਗਸ ਦੀ ਗੱਲ ਕਰ ਲਈਏ ਜਾਂ ਫਿਰ ਅਸੀਂ ਉਹ ਟੈਕਨੀਕਲ ਚੀਜ਼ਾਂ ਦੀ ਗੱਲ ਕਰ ਲਈਏ, ਫੋਰ ਐਗਜ਼ਾਮਪਲ ਲਾਈਟ ਹੋ ਗਈ ਜਾਂ ਹੋਰ ਕਿਹੜੀ-ਕਿਹੜੀ ਚੀਜ਼ ਐਡ ਹੋਣੀ ਚਾਹੀਦੀ?
ਫਸਟ ਆਫ ਆਲ ਤਾਂ ਦੇਖੋ, ਜਿਹੜੇ ਕਈ ਹੁਣ ਨਵੇਂ ਬਿਗਨਰਸ ਹੈ ਜੀ, ਹਨਾ ਜੀ, ਉਹਨਾਂ ਨੂੰ ਸ਼ੌਂਕ ਹੁੰਦਾ ਫੋਟੋਗ੍ਰਾਫੀ ਦਾ, ਉਹ ਸਟਾਰਟ ਆਪਣੇ ਇੱਕ ਮੋਬਾਈਲ ਤੋਂ ਹੀ ਕਰਦੇ ਜੀ। ਹਨਾ, ਕਈ ਵਾਰੀ ਕੋਈ ਟੂਰ ਤੇ ਜਾ ਰਿਹਾ ਜਾਂ ਕਾਲਜ ਵਿੱਚ ਜਾਂ ਆਮ ਡੇਲੀ ਨੀਡਸ ਵਿੱਚ ਘਰਾਂ ਦੇ ਵਿੱਚ ਹੀ ਫੋਟੋਗ੍ਰਾਫੀ ਕਰਦੇ ਨੇ, ਉਹਨਾਂ ਨੂੰ ਮਤਲਬ ਪਹਿਲਾਂ ਇੱਕ ਸਟਾਰਟਿੰਗ ਜਿਹੜੀ ਆਪਣੇ ਮੋਬਾਈਲ ਤੋਂ ਹੀ ਕਰਨੀ ਹੁੰਦੀ ਹੈ ਜੀ, ਹਨਾ। ਬਾਕੀ ਜਦੋਂ ਆਪਾਂ ਪ੍ਰੋ ਲੈਵਲ ਤੇ ਜਾਣਾ, ਜਦੋਂ ਆਪਾਂ ਇਹਨੂੰ ਐਜ਼ ਇੱਕ ਪ੍ਰੋਫੈਸ਼ਨ ਜਾਂ ਇਹਦੀ ਕੁਆਲਿਟੀ ਦੇ ਵਿੱਚ ਡੀਪਲੀ ਆਪਾਂ ਇਹਨੂੰ ਐਨਾਲਾਈਜ਼ ਕਰਦੇ ਹਾਂ, ਕਈ ਚੀਜ਼ਾਂ ਦਾ ਫਰਕ ਹੈ ਜੀ। ਦੇਖੋ, ਬੇਸਿਕਲੀ ਜਿਹੜਾ ਮੈਂ ਦੱਸਣਾ ਚਾਹੂੰਗਾ ਜੀ, ਇੱਕ ਮੋਬਾਈਲ ਜਾਂ ਇੱਕ ਕੈਮਰੇ ਦੇ ਵਿੱਚ ਬੇਸਿਕਲੀ ਸੈਂਸਰ ਸਾਈਜ਼ ਦਾ ਹੀ ਫਰਕ ਹੁੰਦਾ ਹੈ। ਸੈਂਸਰ ਜਿਹਦੇ ਵਿੱਚ ਆਪਣੀ ਫੋਟੋ ਕੈਪਚਰ ਹੁੰਦੀ ਹੈ, ਤੁਸੀਂ ਦੇਖਿਆ ਹੋਵੇਗਾ ਜੀ, ਕੈਮਰੇ ਦੇ ਵਿੱਚ ਦੋ ਪਾਰਟ ਹੁੰਦੇ ਆ ਜੀ, ਇੱਕ ਬਾਡੀ ਹੁੰਦੀ ਹੈ, ਇੱਕ ਲੈਂਸ ਹੁੰਦਾ ਜੀ। ਲੈਂਸ ਇੱਕ ਜਿਹੜਾ ਨਾ ਜੀ ਆਈ ਹੈ ਇੱਕ, ਹਨਾ, ਇੱਕ ਕਹਿ ਲਓ ਕੈਮਰੇ ਦੀ ਆਈਜ਼ ਹੈ ਜੀ, ਤੇ ਲੈਂਸ ਜਿਹੜਾ ਲਾਈਟ ਪਾਸ ਕਰਦਾ ਹੈ ਤੇ ਸੈਂਸਰ ਦੇ ਫੋਟੋ ਜਿਹੜੀ ਇੱਕ ਤਰ੍ਹਾਂ ਕਹਿ ਲਓ ਵੀ ਛਪਦੀ ਹੈ ਜੀ, ਹਨਾ। ਹੁਣ ਅੱਜ ਕੱਲ ਜਿੱਦਾਂ 61 ਮੈਗਾਪਿਕਸਲ ਦੇ ਵੀ ਕੈਮਰੇ ਆ ਗਏ ਜੀ, ਉਹ ਸੈਂਸਰ ਸਾਈਜ਼ ਦਾ ਜਿਹੜਾ ਇੱਕ ਕੁਆਲਿਟੀ ਦਾ ਕਰਕੇ ਹੀ ਮਤਲਬ ਇੱਕ ਫੋਟੋਗ੍ਰਾਫਰ ਦੀ ਇੱਕ ਪਿਕਚਰ ਦੀ ਕੁਆਲਿਟੀ ਤੇ ਇੱਕ ਜਿਹੜਾ ਫੋਨ ਦੇ ਪਿਕਚਰ ਦੀ ਕੁਆਲਿਟੀ ਦਾ ਫਰਕ ਹੁੰਦਾ ਜੀ। ਬਾਕੀ ਇਹਦੇ ਵਿੱਚ ਸੈਟਿੰਗਸ ਦੇਖੋ ਜੀ, ਕਈ ਤਰ੍ਹਾਂ ਦੀਆਂ ਹੁੰਦੀਆਂ, ਸ਼ਟਰ ਸਪੀਡ ਹੁੰਦੀ ਹੈ ਜੀ, ISO, aperture, exposure, white balance, ਬਹੁਤ ਸੈਟਿੰਗਸ
ਮਤਲਬ ਜੇ ਕਿਸੇ ਨੇ ਸਿੱਖਣਾ ਹੋਏ ਤੇ ਇੱਕ ਬਹੁਤ ਹੀ ਲੰਬਾ ਅਰਸਾ ਵੀ ਲੱਗ ਸਕਦਾ ਹੈ, ਜਾਂ ਫਿਰ ਕੋਈ ਪਰਸਨ ਜਿਹੜਾ ਬਿਲਕੁਲ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦਾ ਹੈ ਤੇ ਉਹ ਟੈਕਨੀਕਲੀ ਇਹਨਾਂ ਚੀਜ਼ਾਂ ਨੂੰ ਸਿੱਖ ਲਵੇ ਤਾਂ?
ਮੈਮ, ਦੇਖੋ ਜੀ, ਹੁਣ ਜਿਸ ਤਰ੍ਹਾਂ ਮੈਂ ਆਪਣੀ ਗੱਲ ਕਰਾਂ ਜੀ, ਪਰਸਨਲੀ ਮੈਨੂੰ ਅਪਰੋਕਸੀਮੇਟਲੀ 15 ਸਾਲ ਹੋ ਗਏ ਜੀ ਇਸ ਲਾਈਨ ਵਿੱਚ, ਠੀਕ ਹੈ ਜੀ। ਵੈਡਿੰਗ ਲਾਈਨ ਦਾ ਮੇਰਾ ਐਕਸਪੀਰੀਅੰਸ ਤਕਰੀਬਨ 13 ਤੋਂ 14 ਸਾਲ ਦਾ। ਪਹਿਲਾਂ 2 ਕੁ ਸਾਲ ਮੈਂ ਇੱਥੇ ਆਪਣੇ ਸ਼ਾਪ ਤੇ ਹੀ ਜਿਹੜਾ ਬੈਠ ਕੇ ਮਤਲਬ ਜੋ ਵੀ ਇੱਥੇ ਫੋਟੋਜ਼ ਆਪਾਂ ਖਿੱਚਦੇ ਸੀਗੇ। ਸੋ ਇਹ ਜਿਹੜਾ ਨਾ ਜੀ ਆਪਣਾ ਐਕਸਪੀਰੀਅੰਸ ਆਪਾਂ ਗੇਨ ਕਰਦੇ ਨਾ, ਰੋਜ਼ ਆਪਾਂ ਕਈ ਜਗ੍ਹਾ ਜਾਂਦੇ ਆ, ਮਿਸਟੇਕਸ ਕਰਦੇ ਆ, ਉਹ ਤੋਂ ਆਪਾਂ ਨਵੀਆਂ ਚੀਜ਼ਾਂ ਲਰਨ ਕਰਦੇ ਆ। ਇਹ ਆਪਾਂ ਕਹਿ ਸਕਦੇ ਹਾਂ ਵੀ ਇੱਕ ਅਭਿਆਸ ਆ ਜੀ ਫੋਟੋਗ੍ਰਾਫੀ। ਜਿੰਨਾ ਹੀ ਆਪਾਂ ਡੇ ਬਾਈ ਡੇ ਇਹਨੂੰ ਸਿੱਖੀ ਜਾਵਾਂਗੇ, ਤੇ ਓਨਾ ਹੀ ਇਹਦੇ ਵਿੱਚ ਆਪਾਂ ਇੰਪਰੂਵਮੈਂਟ ਕਰਦੇ ਜਾਵਾਂਗੇ। ਇਹ ਫਸਟ ਡੇ ਤੋਂ ਆਪਾਂ ਜੇ ਕਹਿ ਲਈਏ ਵੀ ਇਹਦਾ ਕੋਈ ਇੱਕ ਪਾਰਟਿਕੂਲਰ ਟਾਈਮ ਹੈਗਾ ਵੀ ਆਪਾਂ 2 ਮਹੀਨੇ ਜਾਂ 3 ਮਹੀਨੇ ਵਿੱਚ ਆਪਾਂ ਉਹਦੀ ਇੱਕ ਤਰ੍ਹਾਂ ਟੂਲਸ ਸਿੱਖ ਸਕਦੇ ਹਾਂ, ਉਹਦੀਆਂ ਜਿਹੜੀਆਂ ਇੱਕ ਥਿਓਰੈਟੀਕਲ ਚੀਜ਼ਾਂ ਸਿੱਖ ਸਕਦੇ ਹਾਂ, ਬਟ ਜਿੰਨੀ ਦੇਰ ਤੱਕ ਆਪਾਂ ਪ੍ਰੈਕਟੀਕਲ ਨਹੀਂ ਕਰਦੇ, ਜਿੰਨਾ ਆਪਾਂ ਇਹਨੂੰ ਟਾਈਮ ਨਹੀਂ ਦਿੰਦੇ, ਜੇ ਆਪਾਂ ਮੰਨ ਕੇ ਚੱਲੋ ਵੀ 5-6 ਸਾਲ ਦੇ ਵਿੱਚ ਬੰਦਾ ਇੱਕ ਵਧੀਆ ਇੱਕ ਫੋਟੋਗ੍ਰਾਫਰ ਬਣ ਜਾਂਦਾ ਹੈ ਜੀ। ਹਾਂਜੀ।
ਸੋ ਜਦੋਂ ਅਸੀਂ ਖਾਸ ਕਰਕੇ ਗੱਲ ਕਰਦੇ ਹਾਂ ਨਾ ਵੀ ਦੋ ਚੀਜ਼ਾਂ ਹੁੰਦੀਆਂ ਨੇ, ਬੱਚੇ ਜਿਹੜੇ ਨੇ ਨਾ ਉਹ ਸੋਚ ਵਿਚਾਰ ਵੀ ਕਰ ਰਹੇ ਹੋਣਗੇ ਜਾਂ ਫਿਰ ਜਿਹੜੇ ਪ੍ਰੋਫੈਸ਼ਨਲੀ ਇਸ ਫੀਲਡ ਦੇ ਵਿੱਚ ਉਤਰਨਾ ਚਾਹੁੰਦੇ ਨੇ ਉਹ ਵੀ ਸੋਚ ਵਿਚਾਰ ਕਰ ਰਹੇ ਹੋਣਗੇ ਕਿ ਅਸੀਂ ਫੋਟੋਗ੍ਰਾਫੀ ਜਿਹੜੀ ਹੈ ਉਹ ਕਰਨੀ ਸ਼ੁਰੂ ਕਰਨੀ ਹੈ। ਸੋ ਜਦੋਂ ਅਸੀਂ ਕੈਮਰੇ ਦੀਆਂ ਕਿਸਮਾਂ ਦੀ ਗੱਲ ਕਰਦੇ ਹਾਂ, ਸੋ ਇੱਕ ਸ਼ੁਰੂਆਤ ਤੁਸੀਂ ਕਿਹਾ ਕਿ ਮੋਬਾਈਲ ਫੋਨ ਤੋਂ ਵੀ ਕੀਤੀ ਜਾ ਸਕਦੀ ਹੈ, ਲੇਕਿਨ ਜੇ ਅਸੀਂ 5-6 ਸਾਲ ਦੇ ਉਸ ਅਰਸੇ ਦੀ ਗੱਲ ਕਰੀਏ ਜਿਹੜਾ ਤੁਸੀਂ ਕਿਹਾ ਕਿ ਸਿੱਖਣ ਦਾ ਸਮਾਂ ਹੈ, ਤਾਂ ਸਟੈਪ ਵਾਈਜ਼ ਕੀ ਤੁਸੀਂ ਦੱਸੋਗੇ ਕਿ ਕਿਵੇਂ ਮੋਬਾਈਲ ਤੋਂ ਕੈਮਰੇ ਤੱਕ ਦਾ ਸਫ਼ਰ, ਕਿ ਕਿੱਦਾਂ ਦੇ ਮੋਬਾਈਲ ਫੋਨਸ ਜਾਂ ਕਿੱਦਾਂ ਦਾ ਕੈਮਰਾ, ਉਹਨਾਂ ਦੇ ਕਿਹੋ ਜਿਹੇ ਪਿਕਸਲ ਕੁਆਲਿਟੀ ਜਾਂ ਫਿਰ ਲੈਂਸ, ਕੀ ਕੀ ਚੀਜ਼ਾਂ ਹੋਣੀਆਂ ਚਾਹੀਦੀਆਂ ਨੇ?
ਬਿਲਕੁਲ ਜੀ, ਦੇਖੋ ਬੇਸਿਕਲੀ ਜਿਹੜੇ ਨਾ ਜੀ ਕੈਮਰੇ ਜਿਹੜੇ ਮਾਰਕੀਟ ਵਿੱਚ ਅਵੇਲੇਬਲ ਹੈ ਜੀ, DSLR and mirrorless, ਦੋ ਤਰ੍ਹਾਂ ਦੀ ਟੈਕਨੋਲੋਜੀ ਦੇ ਜਿਹੜੇ ਹੈਗੇ ਆ। ਬਟ ਜੇ ਆਪਾਂ ਕਹੀਏ ਸੰਨ 2020 ਤੋਂ ਬਾਅਦ ਜਿਹੜੀ ਹੁਣ ਜ਼ਿਆਦਾ ਟੈਕਨੋਲੋਜੀ ਹੈ ਨਾ ਜੀ, ਉਹ ਮਿਰਰਲੈਸ ਦੀ ਹੈ ਜੀ ਟਾਈਮ। DSLR ਦੇ ਵਿੱਚ ਵੀ ਸਟਾਰਟਿੰਗ ਰੇਂਜ ਅਪਰੋਕਸੀਮੇਟਲੀ 80-90 ਹਜ਼ਾਰ ਦੇ ਆਸ-ਪਾਸ ਹੋ ਜਾਂਦੀ ਹੈ। ਮੈਂ ਇਹ ਦੱਸਣਾ ਚਾਹਾਂਗਾ, ਜਿਹੜੇ ਆਪਣੇ ਮੋਬਾਈਲ ਫੋਨ ਹੁੰਦੇ ਜੀ, ਉਹ ਵੀ ਇੱਕ ਤਰ੍ਹਾਂ ਮਿਰਰਲੈਸ ਟੈਕਨੋਲੋਜੀ ਤੇ ਹੀ ਬੇਸ ਹੁੰਦੇ ਆ ਜੀ, ਹਨਾ। ਮਿਰਰਲੈਸ ਆਪਾਂ ਕਹਿ ਸਕਦੇ ਹਾਂ ਵੀ ਸ਼ਟਰ ਐਂਡ ਜਿਹੜਾ ਸੈਂਸਰ ਦੇ ਇਨ ਬਿਟਵੀਨ ਜਾਂ ਉਹਦੇ ਅੱਗੇ ਕੋਈ ਮਿਰਰ ਨਹੀਂ ਹੁੰਦਾ ਜੀ, ਹਨਾ। ਫਸਟ ਆਫ ਆਲ ਲੈਂਸ ਤੋਂ ਬਾਅਦ ਮਿਰਰ ਹੁੰਦਾ ਜੀ, ਜਿਹੜੇ DSLR technology ਦੇ ਵਿੱਚ ਹੁੰਦੇ ਸੀ। ਤੇ ਜਿਹੜੇ ਮਿਰਰਲੈਸ ਵਾਲੇ ਹੁੰਦੇ ਜੀ ਕੈਮਰੇ, ਜਿਹੜੇ ਅੱਜਕੱਲ੍ਹ ਨਵੀਆਂ ਬਾਡੀਜ਼ ਆ ਰਹੀਆਂ, ਉਹਨਾਂ ਦੇ ਵਿੱਚ ਮਿਰਰ ਨਹੀਂ ਹੁੰਦਾ ਸੀ। ਇਸ ਕਰਕੇ ਸਟਾਰਟਿੰਗ ਜਿਹੜੀ 80-90 ਹਜ਼ਾਰ ਤੋਂ ਕੋਈ ਮਤਲਬ ਹੋ ਜਾਂਦੀ ਕੈਮਰਿਆਂ ਦੀ। ਤੇ ਜਿਹੜਾ ਬਿਗਨਰ ਹੈ ਜੀ, ਉਹ ਫੋਨ ਤੋਂ ਮਤਲਬ ਜਦੋਂ ਕੈਮਰੇ ਤੇ ਮੂਵ ਹੋਣਾ, 80-90 ਥਾਊਜ਼ੈਂਡ ਤੱਕ ਕਈ ਰੇਂਜ ਆ ਜਾਂਦੀਆਂ ਜੀ ਕੈਮਰੇ ਦੀ।
ਸੋ ਜਦੋਂ ਅਸੀਂ ਕੀਮਤ ਦੀ ਗੱਲ ਕਰਦੇ ਹਾਂ, ਖਾਸ ਕਰਕੇ ਕਿ ਕਿੰਨੀ ਕੀਮਤ ਦੇ ਕੈਮਰਾਜ਼ ਜਿਹੜੇ ਨੇ ਉਹ ਆ ਰਹੇ ਨੇ, ਔਰ ਜੇ ਅਸੀਂ ਇਤਿਹਾਸ ਦੇ ਪੰਨੇ ਫਰੋਲਦੇ ਹਾਂ ਤੇ ਉਦੋਂ 8-8 ਘੰਟੇ ਦਾ ਸਮਾਂ ਲੱਗਦਾ ਸੀ ਤੇ ਹੁਣ 8 ਦਾ ਸੀਗਾ ਤੇ ਹੁਣ 8 ਸਕਿੰਟਾਂ ਦੇ ਵਿੱਚ ਹੀ ਫੋਟੋ ਸਾਡੇ ਕੋਲ ਆ ਜਾਂਦੀ ਹੈ। ਸੋ ਉਸ ਸਮੇਂ ਨੂੰ ਅੱਜ ਦੇ ਸਮੇਂ ਦੇ ਨਾਲ ਕਿਵੇਂ ਕੰਪੇਅਰ ਕਰਦੇ ਹੋ? ਸੋ ਜੇ ਪਹਿਲੇ ਕੈਮਰੇ ਦੀ ਗੱਲ ਕਰੀਏ ਤੇ ਅੱਜ ਦੇ
ਦੇਖੋ, ਜਿਹੜਾ ਸਭ ਤੋਂ ਪਹਿਲਾਂ ਉਹਨਾਂ ਨੇ ਸੰਨ 1816 ਈਸਵੀ ਦੇ ਵਿੱਚ ਪਹਿਲਾ ਜਿਹੜਾ ਕੈਮਰਾ ਉਹਨਾਂ ਨੇ ਇਨਵੈਂਟ ਕੀਤਾ। ਤੇ ਉਹਦੇ ਵਿੱਚ ਕੀ ਹੁੰਦਾ ਸੀ, ਇੱਕ ਲੱਕੜ ਦਾ ਬਾਕਸ ਹੁੰਦਾ ਸੀਗਾ ਜੀ, ਉਹਦੇ ਅੱਗੇ ਫਰੰਟ ਤੇ ਨਾ ਇੱਕ ਹੋਲ ਹੁੰਦਾ ਸੀ, ਹੋਲ ਦੇ ਵਿੱਚੋਂ ਲਾਈਟ ਪਾਸ ਹੁੰਦੀ ਸੀ ਤੇ ਬੈਕ ਤੇ ਇੱਕ ਮੈਟਲ ਦੀ ਕਹਿ ਲਓ ਵੀ ਸ਼ੀਟ ਹੁੰਦੀ ਸੀ, ਉਹਦੇ ਤੇ ਫੋਟੋ ਪ੍ਰਿੰਟ ਹੋ ਜਾਂਦੀ ਸੀ। ਲਾਈਕ 8 ਘੰਟੇ ਲੱਗਦੇ ਸੀਗੇ।
ਠੀਕ ਹੈ ਜੀ, 8 ਘੰਟੇ ਇੱਕ ਫੋਟੋਗ੍ਰਾਫ ਨੂੰ ਤੁਸੀਂ ਮੰਨ ਕੇ ਚੱਲੋ। ਤੇ ਹੁਣ ਤਾਂ ਫੋਟੋਗ੍ਰਾਫਰੀ ਮਤਲਬ ਬਹੁਤ ਸੌਖੀ ਹੋ ਗਈ ਹੈ, ਟਾਈਮ ਤਾਂ ਬਹੁਤ ਜ਼ਿਆਦਾ ਘਟ ਗਿਆ ਜੀ। ਤੇ ਹੁਣ ਅੱਜ ਕੱਲ ਦੇ ਟਾਈਮ ਵਿੱਚ 1 ਘੰਟੇ ਵਿੱਚ ਹੀ ਆਪਾਂ ਕਿੰਨੀਆਂ ਕਿੰਨੀਆਂ ਫੋਟੋਆਂ ਖਿੱਚ ਲੈਂਦੇ ਆ। ਕਈ ਵਾਰੀ ਕਿਸੇ ਇਵੈਂਟ ਤੇ ਜਾਂਦੇ ਆ ਜੀ, ਬਹੁਤ ਆਪਾਂ ਫੋਟੋਜ਼ ਖਿੱਚ ਲੈਂਦੇ ਆ। ਟਾਈਮ ਤਾਂ ਅੱਗੇ ਨਾਲੋਂ ਬਹੁਤ ਘਟਿਆ ਹੀ ਹੈਗਾ ਜੀ।
ਸੋ ਇੱਕ ਸਮਾਂ ਹੁੰਦਾ ਸੀਗਾ ਕਿ ਨੈਗੇਟਿਵਸ ਆਉਂਦੇ ਸੀਗੇ, ਫਿਰ ਉਹਨਾਂ ਨੂੰ ਜਿਹੜਾ ਹੈ ਫੋਟੋਗ੍ਰਾਫਸ ਦਾ ਰੂਪ ਦੇਣਾ ਪੈਂਦਾ ਸੀਗਾ, ਉਹਦੇ ਲਈ ਵੀ ਪ੍ਰੋਪਰ ਸੈਟਿੰਗ ਦੀ ਜ਼ਰੂਰਤ ਹੁੰਦੀ ਸੀਗੀ ਉਸ ਸਮੇਂ ਦੇ ਵਿੱਚ। ਤੇ ਹੁਣ ਅਸੀਂ ਜਿਹੜਾ ਹੈ ਉਹ ਸੌਫਟ ਕਾਪੀਜ਼ ਦੇ ਰੂਪ ਦੇ ਵਿੱਚ ਬਹੁਤ ਜ਼ਿਆਦਾ ਚੀਜ਼ਾਂ ਨੂੰ ਜਿਹੜਾ ਹੈ ਉਹ ਯੂਜ਼ ਕਰਨਾ ਸ਼ੁਰੂ ਕਰ ਦਿੱਤਾ ਹੈ। ਔਰ ਜੇ ਅਸੀਂ ਫੋਟੋਗ੍ਰਾਫੀ ਦੀ ਗੱਲ ਕਰਦੇ ਹਾਂ ਤੇ ਜੇ ਤੁਸੀਂ ਵੀ ਸੋਚਦੇ ਵਿਚਾਰਦੇ ਹੋ ਕਿ ਇਸ ਫੀਲਡ ਦੇ ਵਿੱਚ ਆਉਣਾ ਹੈ ਜਾਂ ਫਿਰ ਤੁਸੀਂ ਆਲਰੇਡੀ ਇਸ ਦੇ ਵਿੱਚ ਹੋ, ਤੁਸੀਂ ਆਪਣੇ ਵਿਚਾਰ ਵੀ ਸਾਡੇ ਨਾਲ ਸਾਂਝੇ ਕਰ ਸਕਦੇ ਹੋ। ਔਰ ਨਾਲ ਦੀ ਨਾਲ ਜਦੋਂ ਅਸੀਂ ਸਰ ਦੇ ਨਾਲ ਗੱਲ ਕਰ ਰਹੇ ਹਾਂ ਤਾਂ ਸਾਨੂੰ ਬਹੁਤ ਕੁਝ ਪਤਾ ਚੱਲ ਰਿਹਾ ਹੈ ਕਿ ਟੈਕਨੀਕਲ ਨੌਲੇਜ ਕਿਸੇ ਵੀ ਫੀਲਡ ਦੀ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਜਦੋਂ ਅਸੀਂ ਪੜ੍ਹਾਈ ਦੀ ਵੀ ਗੱਲ ਕਰਦੇ ਹਾਂ, ਸੋ ਪੜ੍ਹਾਈ ਵੀ ਜ਼ਰੂਰੀ ਹੈ, ਇਹਦੇ ਵਿੱਚ ਥਿਓਰੈਟੀਕਲ ਨੌਲੇਜ ਜਿਹੜੀ ਹੈ ਉਹ ਹੋਣਾ ਵੀ ਜ਼ਰੂਰੀ ਹੈ। ਉਹਦੇ ਲਈ ਵੱਖਰੀਆਂ ਵੱਖਰੀਆਂ ਫੀਲਡਸ ਜਿਹੜੀਆਂ ਨੇ ਉਹ ਬਣੀਆਂ ਹੋਈਆਂ ਨੇ। ਸੋ ਫੋਟੋਗ੍ਰਾਫੀ ਵੀ ਜਿਹੜੀ ਹੈ ਇੱਕ ਫੀਲਡ ਹੀ ਹੈ ਜਿਸ ਨੂੰ ਸਮਝ ਕੇ ਸੂਝਵਾਨ ਤਰੀਕੇ ਦੇ ਨਾਲ ਤੁਸੀਂ ਕਹਿੰਦੇ ਹੋ ਕਿ ਮੈਦਾਨ ਦੇ ਵਿੱਚ ਉਤਰੋਗੇ ਤੇ ਛਾ ਜਾਓਗੇ। ਔਰ ਸੋ ਜਦੋਂ ਅਸੀਂ ਵੱਖਰੇ ਵੱਖਰੇ ਵਿਸ਼ਿਆਂ ਦੇ ਵਿੱਚ ਮੁਕਾਬਲਿਆਂ ਦੀ ਗੱਲ ਕਰਦੇ ਹਾਂ ਤੇ ਖਾਸ ਕਰਕੇ ਫੋਟੋਗ੍ਰਾਫੀ ਦੇ ਨਾਲ ਸੰਬੰਧਿਤ ਵੀ ਮੁਕਾਬਲੇ ਜ਼ਰੂਰ ਤੇ ਜ਼ਰੂਰ ਹੁੰਦੇ ਹੋਣਗੇ।
ਬਿਲਕੁਲ ਜੀ, ਬਿਲਕੁਲ।
ਸੋ ਤੁਸੀਂ ਉਹਦੇ ਬਾਰੇ ਕੁਝ ਦੱਸਣਾ ਚਾਹੋ ਤੇ?
ਮੈਮ ਦੇਖੋ, ਨੈਸ਼ਨਲ ਲੈਵਲ ਤੇ ਜਿਸ ਤਰ੍ਹਾਂ ਇੰਡੀਆ ਆਰਟ ਫੇਅਰ ਹੁੰਦਾ ਹੈ ਜੀ ਜਾਂ ਨੈਸ਼ਨਲ ਅਵਾਰਡ ਫਾਰ ਫੋਟੋਗ੍ਰਾਫੀ, ਇਹ ਇਸ ਤਰ੍ਹਾਂ ਦੇ ਕੰਪੀਟੀਸ਼ਨ ਇੰਡੀਆ ਲੈਵਲ ਤੇ ਹੁੰਦੇ ਆ। ਬਾਕੀ ਲੋਕਲ ਲੈਵਲਸ ਤੇ ਜਿੱਦਾਂ ਐਸੋਸੀਏਸ਼ਨਸ ਬਣੀਆਂ ਹੁੰਦੀਆਂ, ਜਿਸ ਤਰ੍ਹਾਂ ਸਾਡੀ ਹੈਗੀ ਜੀ ਕਪੂਰਥਲਾ ਵੈਲਫੇਅਰ ਐਸੋਸੀਏਸ਼ਨ ਹੈਗੀ ਜੀ, ਤੇ ਉਹਨਾਂ ਵੱਲੋਂ ਜਿਹੜਾ ਹੈ ਬਲੱਡ ਡੋਨੇਸ਼ਨ ਕੈਂਪ ਲਗਾਇਆ ਜਾਂਦਾ ਹੈ ਜੀ, ਹਨਾ, ਮਤਲਬ ਫੋਟੋਗ੍ਰਾਫੀ ਡੇ ਤੇ ਉਹਨਾਂ ਵੱਲੋਂ ਲਗਾਇਆ ਜਾਂਦਾ ਹੈ। ਤੇ ਬਹੁਤ ਵਧੀਆ ਇਦਾਂ ਲੋਕਲ ਲੈਵਲ ਤੇ ਵੀ ਕੁਝ ਐਕਟੀਵਿਟੀਜ਼ ਹੁੰਦੀਆਂ ਰਹਿੰਦੀਆਂ ਜੀ। ਉਹਨਾਂ ਦੇ ਵੱਲੋਂ ਕ੍ਰਿਕਟ ਟੂਰਨਾਮੈਂਟ ਲਾਸਟ ਥੋੜਾ ਟਾਈਮ ਪਹਿਲਾਂ ਕਰਵਾਇਆ ਗਿਆ ਜੀ। ਸੋ ਇੱਕ ਤਰ੍ਹਾਂ ਮਤਲਬ ਫਨ ਵੀ ਹੁੰਦਾ ਹੈ ਜੀ ਤੇ ਨਾਲ ਇੱਕ ਤਰ੍ਹਾਂ ਕਹਿ ਲਓ ਵੀ ਆਪਣਾ ਪ੍ਰੋਫੈਸ਼ਨ ਵੀ ਹੈਗਾ ਜੀ, ਹਨਾ, ਨਾਲ ਨਾਲ ਲੈ ਕੇ ਚੱਲਦੇ ਆ ਜੀ।
ਜੋ ਇਸ ਫੋਟੋਗ੍ਰਾਫੀ ਡੇ ਦੇ ਉੱਪਰ ਇਹ ਸਾਰੀ ਜਾਣਕਾਰੀ ਆਸ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਜ਼ਰੂਰ ਤੇ ਜ਼ਰੂਰ ਪਸੰਦ ਆ ਰਹੀ ਹੋਏਗੀ, ਕਿਉਂਕਿ ਜਦੋਂ ਅਸੀਂ ਕਿਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਨੀ ਹੁੰਦੀ ਹੈ, ਜਦੋਂ ਅਸੀਂ ਗੱਲਬਾਤ ਕਰਨੀ ਹੁੰਦੀ ਹੈ ਖਾਸ ਕਰਕੇ ਵੰਨਗੀਆਂ ਦੇ ਉੱਪਰ, ਤੇ ਉਹਨਾਂ ਦੇ ਉੱਪਰ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ ਹੈ, ਟੈਕਨੀਕਲ ਨੌਲੇਜ ਵੀ ਤੁਹਾਡੇ ਤੱਕ ਪਹੁੰਚ ਗਈ ਹੈ। ਸੋ ਹੁਣ ਦੇਰ ਕਿਸ ਗੱਲ ਦੀ ਹੈ? World Photography DAY ਦੇ ਉੱਪਰ ਆਪਣੇ ਫੋਨਸ ਉਠਾਓ, ਫੋਟੋਗ੍ਰਾਫਸ ਨੂੰ ਕਲਿੱਕ ਕਰੋ ਔਰ ਜਦੋਂ ਪੋਸਟ ਕਰਨਾ ਹੈ ਤੇ ਸੋਚਣਾ ਵਿਚਾਰਨਾ ਜ਼ਰੂਰ ਹੈ ਕਿ ਕਿਹੜੀ ਫੋਟੋਗ੍ਰਾਫ ਜਿਹੜੀ ਹੈ ਉਹ ਪੋਸਟ ਕਰਨ ਵਾਲੀ ਹੈ ਤੇ ਕਿਹੜੀ ਨਹੀਂ ਹੈ। ਸਰ, ਬਹੁਤ ਵਧੀਆ ਤੁਸੀਂ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ ਖਾਸ ਕਰਕੇ, ਔਰ ਯੂਥ ਨੂੰ ਕੀ ਸੰਦੇਸ਼ ਤੁਸੀਂ ਦੇਣਾ ਚਾਹੋਗੇ? ਜਿਵੇਂ ਅਸੀਂ ਅੱਜਕੱਲ ਦੇਖ ਰਹੇ ਹਾਂ ਕਿ ਕੁਝ ਵੀ ਕਲਿੱਕ ਕੀਤਾ ਜਾ ਰਿਹਾ, ਕੁਝ ਵੀ ਪੋਸਟ ਕੀਤਾ ਜਾ ਰਿਹਾ, ਮੁਸ਼ਕਿਲ ਦਾ ਕਾਰਨ ਬਣ ਜਾਂਦਾ ਹੈ। ਸੋ ਇਹਤਿਆਤ ਦੇ ਤੌਰ ਤੇ ਯੰਗ ਜਨਰੇਸ਼ਨ ਨੂੰ ਖਾਸ ਕਰਕੇ ਕੀ ਸੰਦੇਸ਼ ਦੇਣਾ ਚਾਹੋਗੇ ਕਿ ਕੀ ਉਹ ਕਲਿੱਕ ਕਰਨ ਤੋਂ, ਪੋਸਟ ਕਰਨ ਤੋਂ ਪਹਿਲਾਂ ਆਪਣੇ ਜ਼ਿਹਨ 'ਚ ਕਿਹੜੀਆਂ ਚੀਜ਼ਾਂ ਨੂੰ ਰੱਖਣ ਕਿ ਇਹ ਜਿਹੜੀਆਂ ਘਟਨਾਵਾਂ ਨੇ ਉਹ ਨਾ ਵਾਪਰਨ?
ਬਿਲਕੁਲ ਜੀ। ਦੇਖੋ, ਫੋਟੋਗ੍ਰਾਫੀ ਇੱਕ ਆਪਾਂ ਕਹਿ ਸਕਦੇ ਵੀ ਕਈ ਚੀਜ਼ਾਂ ਨੂੰ ਦਰਸਾਉਂਦੀ ਹੈ ਜੀ, ਨੈਗੇਟਿਵਿਟੀ ਵੀ ਤੇ ਪੋਜ਼ਿਟਿਵਿਟੀ ਵੀ, ਠੀਕ ਹੈ ਜੀ। ਤੇ ਉਹਦੇ ਵਿੱਚ ਆਪਾਂ ਕੋਸ਼ਿਸ਼ ਇਹੀ ਕਰੀਏ ਵੀ ਇਹ ਇੱਕ ਕਲਾ ਹੀ ਹੈ ਜੀ, ਹਨਾ, ਇੱਕ ਤਰ੍ਹਾਂ ਦੀ ਆਰਟਿਸਟ ਦੀ ਕਲਾ ਹੈ ਜੀ, ਹਨਾ, ਵੀ ਉਹਨੂੰ ਤੁਸੀਂ ਫੋਟੋਗ੍ਰਾਫੀ ਨੂੰ ਇਦਾਂ ਪ੍ਰੋਪਰ ਤਰੀਕੇ ਨਾਲ ਲਓ, ਉਹਨੂੰ ਸਿੱਖੋ, ਉਹਦੀ ਲਾਈਟਿੰਗ ਸਿੱਖੋ, ਉਹਦੀ ਤੁਸੀਂ ਫਰੇਮਿੰਗ ਸਿੱਖੋ ਜਾਂ ਉਹਦਾ ਹਰੇਕ ਪ੍ਰੋਸਪੈਕਟਿਵ ਸਿੱਖੋ, ਤਾਂ ਕਿ ਇੱਕ ਤੁਸੀਂ ਜਿਹੜੀ ਫੋਟੋ ਖਿੱਚੋ, ਤੁਸੀਂ 20 ਸਾਲ ਬਾਅਦ ਵੀ ਦੇਖੋ ਤੇ ਤੁਹਾਡੇ ਮਤਲਬ ਖੁਸ਼ੀ ਹੋਵੇ ਤੁਹਾਡੇ ਮਨ ਨੂੰ, ਯਾਰ ਮੈਂ ਫੋਟੋ ਖਿੱਚੀ ਸੀ ਤੇ ਇਹ ਜਿਹੜੀ ਇੱਕ ਸਟੋਰੀ ਲਾਈਨ ਹੈਗੀ ਜੀ, ਹਨਾ, ਕਿਉਂਕਿ ਮੇਰੀ ਨਜ਼ਰੀਏ ਦੇ ਵਿੱਚ ਇੱਕ ਫੋਟੋ ਦੀ ਜਿਹੜੀ ਵੈਲਿਊ ਨਾ ਜੀ, ਉਹ ਤਕਰੀਬਨ 20 ਤੋਂ 25 ਸਾਲ ਬਾਅਦ ਹੀ ਪਏਗੀ। ਠੀਕ ਹੈ, ਅੱਜ ਕੱਲ ਦੇ ਟਾਈਮ ਵਿੱਚ ਆਪਾਂ ਫੋਨ ਨਾਲ ਫੋਟੋ ਖਿੱਚਦੇ ਆਂ, ਜਸਟ ਆਪਾਂ ਸ਼ੇਅਰ ਕਰ ਦਿੰਨੇ ਆ ਜੀ, ਨਾਲ ਦੀ ਨਾਲ ਹੀ ਸਾਰਾ ਕੁਝ, ਔਰ ਸ਼ੇਅਰ ਕਰਕੇ ਕਈ ਵਾਰੀ ਆਪਾਂ ਭੁੱਲ ਵੀ ਜਾਂਦੇ ਆ। ਮੋਸਟਲੀ ਲੋਕੀ ਇਹ ਕਹਿੰਦੇ ਨੇ ਜੀ ਇਹ ਫੇਸਬੁੱਕ ਤੇ ਤਾਂ ਅਪਲੋਡ ਕਰਦੇ ਆ ਵੀ ਤਾਂ ਕਿ ਆਪਾਂ ਸਨ 2016 ਦੀਆਂ ਪਿਕਚਰਸ ਦੇਖ ਲਈਏ ਜਾਂ 2015 ਦੀਆਂ ਦੇਖ ਲਈਏ, ਆਪਣੀ ਟਾਈਮਲਾਈਨ ਦੇਖ ਲਈਏ। ਸੋ ਇਸ ਕਰਕੇ ਫੋਟੋ ਤੁਸੀਂ ਮਤਲਬ ਨੈਗੇਟਿਵ ਪ੍ਰੋਸਪੈਕਟਿਵ ਨਾਲ ਨਾ ਖਿੱਚੋ ਵੀ ਠੀਕ ਹੈ ਵੀ ਕਈ ਵਾਰੀ ਇਸ ਚੀਜ਼ ਦੀ ਬੜੀ ਮਤਲਬ ਲੋੜ ਹੁੰਦੀ ਵੀ ਆਪਾਂ ਨੂੰ ਕਈ ਇਦਾਂ ਦੀਆਂ ਮੂਮੈਂਟਸ ਕੈਪਚਰ ਕਰਨੀਆਂ ਪੈਂਦੀਆਂ, ਬਟ ਜੇ ਕੈਪਚਰ ਹੋਈਆਂ ਤੇ ਸ਼ੇਅਰ ਐਜ਼ ਪੋਸੀਬਲ, ਮਤਲਬ ਜਿਹੜੀਆਂ ਪੋਜ਼ਿਟਿਵ ਹੈ ਨਾ ਜੀ ਚੀਜ਼ਾਂ, ਉਹੀ ਤੁਸੀਂ ਵੀ ਇੱਕ ਤਰ੍ਹਾਂ ਸਾਰਿਆਂ ਦੇ ਵਿੱਚ ਮਤਲਬ ਸ਼ੇਅਰ ਕਰੋ। ਮੇਰਾ ਤਾਂ ਇਹੀ ਕਹਿਣਾ ਜੀ।
ਜੀ ਬਿਲਕੁਲ, ਜਦੋਂ ਅਸੀਂ ਗੱਲ ਕਰਦੇ ਹਾਂ ਕਿਸੇ ਵੀ ਗਾਈਡਲਾਈਨਸ ਦੀਆਂ, ਐਥਿਕਸ, ਰੂਲਸ, ਇਹ ਹਰ ਫੀਲਡ ਦੇ ਵਿੱਚ ਨੇ। ਸੋ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਕਿਤੇ ਨਾ ਕਿਤੇ ਅਸੀਂ ਦੇਖ ਰਹੇ ਹਾਂ ਕਿ ਇਹਨਾਂ ਤੋਂ ਦੂਰ ਹੋਇਆ ਜਾ ਰਿਹਾ। ਸੋ ਇੱਕ ਸੰਦੇਸ਼ ਦੇ ਤੌਰ ਤੇ ਸਰ ਨੇ ਬਹੁਤ ਵਧੀਆ ਗੱਲ ਕਹੀ ਹੈ ਕਿ ਨੈਗੇਟਿਵ ਜਿਹੜੇ ਨੇ ਐਸਪੈਕਟਸ, ਉਹਨਾਂ ਨੂੰ ਛੱਡ ਦੇਣਾ ਚਾਹੀਦਾ ਹੈ। ਕੋਈ ਵੀ ਚੀਜ਼ ਤੁਸੀਂ ਕਲਿੱਕ ਕਰਦੇ ਆ, ਤੁਸੀਂ ਵੀਡੀਓ ਕੈਪਚਰ ਕਰਦੇ ਆ ਖਾਸ ਕਰਕੇ, ਤੇ ਉਹੀ ਪੋਸਟ ਕੀਤੀਆਂ ਜਾਣ ਜਿਹੜੀਆਂ ਕਿ ਕਿਸੇ ਨੂੰ ਨੁਕਸਾਨ ਨਾ ਹੋਏ। ਜਦੋਂ ਅਸੀਂ ਕਿਸੇ ਇਨਸਾਨ ਦੀ ਖਾਸ ਕਰਕੇ ਗੱਲ ਕਰਦੇ ਹਾਂ ਕਿ ਕੁਝ ਮੋਮੈਂਟਸ ਅਸੀਂ ਕੈਪਚਰ ਕਰ ਲੈਂਦੇ ਹਾਂ ਔਰ ਬਾਅਦ ਵਿੱਚ ਅਸੀਂ ਉਸ ਇਨਸਾਨ ਦੀ ਜ਼ਿੰਦਗੀ ਨੂੰ ਖਰਾਬ ਕਰਨ ਦੇ ਲਈ ਉਹਨਾਂ ਨੂੰ ਇਸਤੇਮਾਲ ਕਰਦੇ ਹਾਂ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਹੋ ਜਾਏ, ਜਦੋਂ ਕਿ ਉਹਨਾਂ ਦਾ ਜਿਹੜਾ ਬਣਿਆ ਹੋਇਆ ਨਾਮ ਹੈ ਉਹਨੂੰ ਖਰਾਬ ਕੀਤਾ ਜਾਏ। ਸੋ ਇਹੋ ਜਿਹੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਵੀ ਕੰਮ ਕੋਸ਼ਿਸ਼ ਕਰੋ ਕਿ ਨਾ ਕਰੋ। ਚੰਗਾ ਕਰੋਗੇ, ਹਮੇਸ਼ਾ ਚੰਗਾ ਹੀ ਮਿਲੇਗਾ। ਸੋ ਖਾਸ ਕਰਕੇ World Photography Day ਦੇ ਉੱਪਰ ਅਸੀਂ ਗੱਲਬਾਤ ਕੀਤੀ ਹੈ ਸਰ ਦੇ ਨਾਲ ਔਰ ਆਸ ਉਮੀਦ ਕਰਦੇ ਹਾਂ ਕਿ ਜੇ ਤੁਸੀਂ ਵੀ ਇਸ ਫੀਲਡ ਦੇ ਵਿੱਚ ਆਉਣਾ ਚਾਹੁੰਦੇ ਹੋ ਤਾਂ ਤੁਸੀਂ ਕੀ ਕੀ ਕਰ ਸਕਦੇ ਹੋ, ਜਿਹੜੇ ਸਰ ਨੇ ਤੁਹਾਨੂੰ ਦੱਸਿਆ ਉਹਨਾਂ ਨੂੰ ਫੋਲੋ ਕਰ ਸਕਦੇ ਹੋ। ਔਰ ਨਾਲ ਦੀ ਨਾਲ ਜਦੋਂ ਅਸੀਂ ਗੱਲ ਕਰਦੇ ਹਾਂ, ਜੇ ਤੁਸੀਂ ਆਮ ਜ਼ਿੰਦਗੀ ਦੇ ਵਿੱਚ ਵਿਚਰਦਿਆਂ ਹੋਇਆਂ ਫੋਟੋਗ੍ਰਾਫੀ ਕਰਨੀ ਹੈ ਤਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਹੈ, ਉਹ ਸਰ ਨੇ ਸਾਡੇ ਨਾਲ ਸਾਂਝਾ ਕੀਤਾ ਹੈ। ਸੋ ਤੁਸੀਂ ਇਸ World Photography Day ਨੂੰ ਮਨਾਉਂਦਿਆਂ ਹੋਇਆਂ ਆਪਣੀਆਂ ਖੂਬਸੂਰਤ ਯਾਦਾਂ ਜਿਹੜੀਆਂ ਨੇ ਉਹ ਕੈਪਚਰ ਕਰ ਸਕਦੇ ਹੋ। ਔਰ ਜਿਵੇਂ ਸਰ ਨੇ ਕਿਹਾ ਕਿ ਫੇਸਬੁੱਕ ਦੇ ਜ਼ਰੀਏ, ਟਾਈਮਲਾਈਨਸ ਦੇ ਜ਼ਰੀਏ ਤੁਹਾਨੂੰ ਉਹ ਯਾਦਾਂ ਜਿਹੜੀਆਂ ਨੇ ਉਹ ਵਾਪਸ ਮਿਲ ਜਾਂਦੀਆਂ ਨੇ, 1 year ago, 2 year ago, 10 year ago, ਇਹ ਸਾਰੀ, ਔਰ ਨਾਲ ਦੀ ਨਾਲ ਤੁਸੀਂ ਆਪਣੇ ਕੋਲ ਵੀ ਇਹਨਾਂ ਯਾਦਾਂ ਨੂੰ ਸਮੇਟ ਕੇ ਰੱਖ ਸਕਦੇ ਹੋ। ਇਹ ਮੰਨਿਆ ਜਾਂਦਾ ਹੈ ਕਿ ਇੱਕ ਫੋਟੋਗ੍ਰਾਫ 1000 ਸ਼ਬਦਾਂ ਦੇ ਬਰਾਬਰ ਹੁੰਦੀ ਹੈ। ਸੋ ਇਹਦਾ ਮਤਲਬ ਹੈ ਕਿ ਤੁਹਾਨੂੰ ਲੰਬੀਆਂ ਲੰਬੀਆਂ ਕਹਾਣੀਆਂ ਲਿਖਣ ਦੀ ਜ਼ਰੂਰਤ ਨਹੀਂ ਹੈ, ਇੱਕ ਫੋਟੋਗ੍ਰਾਫ ਕਲਿੱਕ ਕਰੋਗੇ ਤੇ ਉਹ ਬੈਸਟ ਮੋਮੈਂਟ ਤੁਹਾਡੇ ਲਈ ਹੋ ਜਾਏਗੀ। ਸੋ ਸਰ, ਬਹੁਤ ਵਧੀਆ ਜਾਣਕਾਰੀ ਤੁਸੀਂ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਕੋਸ਼ਿਸ਼ ਕਰਾਂਗੇ ਕਿ ਜੇ ਅੱਗਿਓਂ ਵੀ ਸਾਨੂੰ ਲੱਗਿਆ ਕਿ ਅਸੀਂ ਕੋਈ ਵੀ ਗੱਲਬਾਤ, ਵਿਚਾਰ ਜਿਹੜੇ ਨੇ ਉਹ ਸਾਂਝੇ ਕਰਨੇ, ਜ਼ਰੂਰ ਤੁਹਾਡੇ ਨਾਲ ਰਾਬਤਾ ਕਾਇਮ ਕਰਾਂਗੇ। ਆਸ ਕਰਦੇ ਹਾਂ ਕਿ ਤੁਸੀਂ ਏਦਾਂ ਹੀ ਹਮੇਸ਼ਾ ਤੇ ਹਮੇਸ਼ਾ ਵਧੀਆ ਵਧੀਆ ਫੋਟੋਗ੍ਰਾਫਸ ਕਲਿੱਕ ਕਰਦੇ ਰਹੋ ਔਰ ਨਾਲ ਦੀ ਨਾਲ ਜਿਹੜਾ ਹੈ ਉਹ ਅਵੇਅਰਨੈਸ ਕ੍ਰੀਏਟ ਕਰਦੇ ਰਹੋ ਸਭ ਨੂੰ, ਔਰ ਆਪਣੀਆਂ ਜਿਹੜੀਆਂ ਮੂਮੈਂਟਸ ਨੇ ਖਾਸ ਕਰਕੇ ਸਾਰਿਆਂ ਦੀਆਂ, ਉਹਨਾਂ ਨੂੰ ਇਸੇ ਤਰੀਕੇ ਤਰੋ ਤਾਜ਼ਾ ਫੋਟੋਗ੍ਰਾਫੀ ਦੇ ਜ਼ਰੀਏ ਰੱਖਦੇ ਰਹੋ। ਸੋ thank you sir, ਬਹੁਤ ਬਹੁਤ।
ਓਕੇ ਜੀ, thank you ਜੀ, welcome ਜੀ।
ਇਸ ਦਿਨ ਨੂੰ ਬਹੁਤ ਹੀ ਖਾਸ ਤੇ ਮਹੱਤਵਪੂਰਨ ਦਿਨ ਮੰਨਿਆ ਜਾ ਰਿਹਾ ਹੈ। ਸੋ ਆਸ ਕਰਦੇ ਹਾਂ ਕਿ ਸੱਚੀ ਤੁਸੀਂ ਵਧੀਆ ਤਰੀਕੇ ਦੇ ਨਾਲ ਹਰ ਦਿਨ ਨੂੰ ਇਸੇ ਤਰੀਕੇ ਮਨਾਉਂਦੇ ਰਹੋਗੇ। ਸੋ Punjabi Pitara KPT ਦੇ ਜ਼ਰੀਏ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਹੀ ਦਿਨਾਂ ਨੂੰ ਵੱਖਰੇ ਵੱਖਰੇ ਤਰੀਕੇ ਦੇ ਨਾਲ, ਵਧੀਆ ਵਧੀਆ ਤਰੀਕੇ ਦੇ ਨਾਲ ਮਨਾਉਂਦੇ ਰਹੀਏ ਔਰ ਤੁਹਾਡੇ ਨਾਲ ਗੱਲਬਾਤ ਜਿਹੜੀ ਹੈ ਉਹ ਹਮੇਸ਼ਾ ਜਾਰੀ ਰੱਖਾਂਗੇ ਔਰ ਤੁਹਾਨੂੰ ਜਾਣਕਾਰ, ਜਾਗਰੂਕ ਤੇ ਸਤਰਕ ਜ਼ਰੂਰ ਤੇ ਜ਼ਰੂਰ ਕਰਦੇ ਰਵਾਂਗੇ।